ਵਿਜਨ ਪੰਜਾਬ 24 نیوز ਇੱਕ ਕੱਲ ਨਾਈਟ ਦੇ ਸਮੇਂ ਇੱਕ ਇਨਸੀਡੈਂਟ ਰਿਪੋਰਟ ਕੀਤਾ ਗਿਆ ਸੀਗਾ ਮਲਮੋਰੀ ਪਿੰਡ ਵਿੱਚ ਜੋਬਨ ਪ੍ਰੀਤ ਸਿੰਘ ਦੇ ਘਰੇ ਦੋ ਲੋਕ ਇਕੱਠੇ ਹੋਏ ਸੀਗੇ ਜਿਹਦੇ ਵਿੱਚ ਇੱਕ ਸਰੋਵਰ ਸਿੰਘ ਸੀਗਾ ਤੇ ਦੂਸਰਾ ਗੁਰਸੇ ਵਕਸਿੰਗ ਸੀਗਾ ਮੈਰਿਜ ਫੰਕਸ਼ਨ ਵੇਖਣ ਵਾਸਤੇ ਉੱਥੇ ਇਕੱਠੇ ਹੋਏ ਸੀਗੇ ਇੱਥੇ ਵੈਪਨ ਨਾਲ ਫਾਇਰਿੰਗ ਕਰਨ ਦੇ ਆਪਸ ਵਿੱਚ ਇਹਨਾਂ ਦਾ ਮੁੱਦੇ ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ ਤਕਰਾਰਬਾਜੀ ਹੋਈ ਤੇ ਉਹ ਦੋਨੋਂ ਬੰਦਿਆਂ ਵਿੱਚ ਸੀਗਾ ਕਿ ਵੀ ਮੈਂ ਫਾਇਰ ਕਰੂਗਾ ਜਾਂ ਉਹ ਦੂਜਾ ਫਾਇਰ ਕਰੇਗਾ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਜਿਹੜਾ ਸਰੋਵਰ ਸਿੰਘ ਸੀਗਾ ਉਹਦੇ ਹੱਥ ਨਾਲ ਜਿਹੜਾ ਵੈਪਨ ਸੀਗਾ ਉਹ ਉਹਦੀ ਬੁਲੇਟ ਇੰਜਰੀ ਹੋਈ ਗੁਰਸੇਵਕ ਸਿੰਘ ਨੂੰ ਤੇ ਗੁਰਸੇਵਕ ਸਿੰਘ ਦੀ ਉੱਥੇ ਫਿਰ ਡੈਥ ਹੋ ਗਈ ਜਿਸ ਦੇ ਤੇ ਪਰਿਵਾਰ ਦੇ ਬਹਿਨਾਂ ਤੇ ਪੁਲਿਸ ਕੋਲੋਂ ਪਰਚਾ ਦਰਜ ਕੀਤਾ ਗਿਆ ਹੈਗਾ ਪੁਲਿਸ ਕੋਲੋਂ ਇਮੀਡੀਏਟਲੀ ਰਸ਼ ਕਰਦੇਵੇ ਜਿਹੜਾ ਦੋਸ਼ੀ ਸਰੋਵਰ ਸਿੰਘ ਸੀਗਾ ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ ਨਾਲ ਹੀ ਦੋ ਵੈਪਨ ਵੀ ਬਰਾਮਦ ਕਰ ਲਿੱਤੇ ਗਏ ਹੈਗੇ ਥੈਂਕ ਯੂ ਸਤਿਗੁਰੂ ਜੀ ਬਾਕੀਪੁਰਚ ਸਰ ਫਾਇਰਿੰਗ ਹੋਈ ਸਰ ਇੱਕ ਇਨਸੀਡੈਂਟ ਕੱਲ ਦੁਪਹਿਰ ਬਾਅਦ ਰਿਪੋਰਟ ਹੋਇਆ ਸੀਗਾ ਜਿਹਦੇ ਵਿੱਚ ਪਿੰਡ ਬਾਕੀਪੁਰਚ ਦੱਸਿਆ ਸੀਗਾ ਕਿ ਦੋ ਗਰੁੱਪਸ ਸੀਗੇ ਮੁੰਡਿਆਂ ਦੇ ਉਹਨਾਂ ਦੇ ਵਿੱਚ ਤਕਰਾਰ ਹੋਈ ਹੈਗੀ ਤੇ ਜਿਹਦੇ ਵਿੱਚ ਇੱਕ ਮੁੰਡੇ ਤੇ ਅਟੈਕ ਕੀਤਾ ਗਿਆ ਤੇ ਉਹਨੂੰ ਬੁਲੇਟ ਇੰਜਰੀ ਵੀ ਹੋਈ ਤੇ ਉਹਨੂੰ ਹਸਪੀਟਲ ਰੈਸ ਕੀਤਾ ਗਿਆ ਮੁੰਡੇ ਦਾ ਨਾਮ ਰਾਣਾ son of ਜਸਟਿਸ ਸਿੰਘ ਉਹ ਜੋ ਆਇਡੈਂਟੀਫਾਈ ਕੀਤਾ ਗਿਆ ਤੇ ਹਸਪੀਟਲ ਜਾਨ ਤੋਂ ਬਾਅਦ ਜਿਹੜਾ ਰਿਪੋਰਟ ਕੀਤਾ ਗਿਆ ਉਹ ਮੁੰਡੇ ਦੀ ਗੋਲੀ ਲੱਗ ਕੇ ਕਰਨ ਡੈਥ ਹੋਈ ਇਹਦੇ ਵਿੱਚ ਅ ਅ ਪਰਿਵਾਰ ਦੇ ਬਿਆਨਾਂ ਤੇ ਇੱਕ ਮੁਕਦਮਾ ਪੁਲਿਸ ਵੱਲੋਂ ਮਰਡਰ ਦਾ ਦਰਜ ਕੀਤਾ ਗਿਆ ਤੇ ਜਿਹਦੇ ਵਿੱਚ ਪਹਿਲਾਂ ਇਨੀਸ਼ੀਅਲੀ ਚਾਰ ਲੋਕਾਂ ਤੇ ਬਾਈ ਨੇ ਐਫ ਆਈ ਆਰ ਦਰਜ ਕੀਤਾ ਗਿਆ ਤੇ ਫਾਰਦਰ ਜਿਹੜੇ ਹੈਗੇ ਉਹ ਪੁਲਿਸ ਨੇ ਦੋ ਹੋਰ ਲੋਕ ਗਰਾਉਂਡ ਅਪ ਕੀਤੇ ਤੇ ਉਹਨਾਂ ਨੂੰ ਵੀ ਮੁਕਦਮੇ ਵਿੱਚ ਪਰਿਵਾਰ ਦੇ ਬਿਆਨਾਂ ਤੇ ਨੋਮਿਨੇਟ ਕੀਤਾ ਗਿਆ ਦੋ ਮੁਕਦਮਾ ਦੋਸ਼ੀ ਹੁਣ ਤੱਕ ਇਸ ਕੇਸ 'ਚ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਸਾਡੀ ਚਾਰ ਪੁਲਿਸ ਟੀਮਸ ਡੀਐਸਪੀ ਗੋਵਿੰਦਪਾਲ ਸਾਹਿਬ ਦੀ ਅਗਵਾਈ ਹੇਠ ਤੇ ਸੀਆਈਏ ਦੀ ਟੀਮ ਇਸ ਮਕਦਮੇ ਦੇ ਜਿਹੜੇ ਦੋਸ਼ੀ ਹੈਗੇ ਉਹਨਾਂ ਦੀ ਭਾਲ ਚ ਲੱਗੀ ਹੋਈ ਹੈਗੀ ਤੇ ਵਕ ਵਕ ਥਾਵਾਂ ਤੇ ਰੇਡ ਕੀਤਾ ਜਾ ਰਿਹਾ ਹੈ ਜਲਦੀ ਸਾਰੇ ਦੋਸ਼ੀ ਪੁਲਿਸ ਨੂੰ ਕਾਬੂ ਕਰ ਲਏ ਤੇ ਜਾਣਗੇ ਤੇ ਉਹਦੇ ਵਾਸਤੇ ਪੂਰਾ ਐਫਰਟ ਕੀਤਾ ਜਾ ਰਿਹਾ ਹੈ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਜਿਹਦੇ ਵਿੱਚ ਆ ਮੁੰਡਿਆਂ ਦੇ ਗਰੁੱਪਸ ਵਿਚ ਲੜਾਈ ਹੋਈ ਤੇ ਇੱਕ ਮੁੰਡੇ ਦੀ ਜਾਨ ਗਈ ਇਹਦਾ ਵਿੱਚ ਜਿਹੜਾ ਪਰਮਫ ਸਹੀ ਜਿਹੜਾ ਕਾਰਨ ਦੱਸਿਆ ਜਾ ਰਿਹਾ ਹੈਗਾ ਉਹ ਹੈਗਾ ਕਿ ਇਹਨਾਂ ਦੀ ਪਹਿਲਾਂ ਵੀ ਇੱਕ ਵਾਰ ਤਕਰਾਰ ਹੋਈ ਸੀਗੀ ਤੇ ਆਪਸੀ ਰੰਜੀਤ ਸਿੰਘਾਂ ਦੇ ਵਿੱਚ ਚੱਲ ਰਹੀ ਸੀਗੀ ਤੇ ਕੋਈ ਕਿਸੇ ਕੁੜੀ ਦੇ ਮੈਟਰ ਚ ਮੈਟਰ 'ਚ ਵੀ ਜਿਹੜਾ ਹੈਗਾ ਉਹ ਇਹਨਾਂ ਦਾ ਡਿਸਪਿਊਟ ਸੀਗਾ ਤੇ ਜਿਹਦੇ ਵਿੱਚ ਪਹਿਲਾਂ ਰਜਨਾਵਾ ਹੋਇਆ ਸੀਗਾ ਫਰਦਰ ਜਿਹੜਾ ਹੈਗਾ ਇੱਕ ਦੂਜੇ ਨਾਲ ਇਹਨਾਂ ਨੇ ਉਹ ਇੱਕ ਦੂਜੇ ਨੂੰ ਪ੍ਰੋਵੋਕ ਪ੍ਰੋਵੋਕ ਕਰਕੇ ਤੇ ਫਿਰ ਟਾਈਮ ਲੈ ਕੇ ਇਹਨਾਂ ਨੇ ਆ ਇਨਸੀਡੈਂਟ ਜਿਹੜਾ ਹੈਗਾ ਇੱਕ ਥਾਂ ਤੇ ਮਿਲੇ ਤੇ ਫਿਰ ਵਾਪਸ ਇੱਕ ਦੂਜੇ ਤੇ ਅਟੈਕ ਕੀਤਾ ਜਿਹਦੇ ਵਿਚ ਆ ਇਨਸੀਡੈਂਟ ਵਾਪਰਿਆ ਹੈਗਾ ਤੇ ਪੁਲਿਸ ਸਖਤ ਕਾਰਵਾਈ ਜਿਹੜੇ ਹੈਗੀ ਦੋਸ਼ੀਆਂ ਤੇ ਕਰੇਗੀ ਥੈਂਕ ਯੂ